ਬਈ ਮੰਨ ਲਓ ਕੋਠੀ ਮੈਨੂੰ ਬਹੁਤ ਪਸੰਦ ਆਈ ਯਾਰ, ਦੇਖਣ ਵਾਲਿਆਂ ਨੂੰ ਨਾ ਦਿਖਾ ਦਈਏ ਪ੍ਰੀਤ। ਆ ਜਾਓ ਯਾਰ, ਅੰਦਰ ਆਓ, ਹੁਣ 2 ਮਿੰਟ ਹੋਰ ਲਾ ਦਿੰਨੇ ਆ ਯਾਰ। ਆਸਟ੍ਰੇਲੀਆ ਵਾਲੇ ਸੱਜਣ ਨੇ ਪਾਈ ਮੰਨ ਲਓ ਕੋਠੀ ਤੇ ਨੰਦ ਗਿਆ ਰਿਸ਼ੂ ਯਾਰ, ਕੋਠੀ ਦੇ ਕੱਢੇ ਪਏ ਕੜੈਲ ਹੈ, ਫਰੰਟ ਫਰੰਟ ਬਣਾਇਆ ਯਾਰ, ਕਮਾਲ ਕੀਤਾ ਪਿਆ ਡਿਜ਼ਾਈਨ ਡਿਜ਼ੂਨ ਬਣਾਉਣ ਵਾਲੀ ਗੱਲਬਾਤ ਹੈ,
ਹਾਂਜੀ ਹਾਂਜੀ ਬਾਈ, ਪੂਰੀ ਸ਼ੌਕ ਨਾਲ ਕੋਠੀ ਪਾਈ ਵੀ ਹੈ। ਬਿਲਕੁਲ ਬਾਈ, ਇਹ ਸਾਰੇ ਬਾਹਰ ਦੇ ਡਿਜ਼ਾਈਨ ਬਾਈ ਨੇ ਭੇਜ ਕੇ ਫੋਟੋਆਂ ਪਾ ਪਾ ਕੇ ਪੂਰੀ ਮਿਹਨਤ ਕਰਾਈ ਹੈ।
ਹਨਾ। ਤੇ ਆਪਾਂ ਯਾਰ ਮਾੜੀ ਜੀ ਆਏ ਆ ਨਾ ਦੇਖਣ ਵਾਲਿਆਂ ਨੂੰ ਜਾਣਕਾਰੀ ਦੇ ਦਈਏ। ਮੈਨੂੰ ਅੱਜ ਥੋੜਾ ਜਿਹਾ ਤੁਹਾਨੂੰ ਐਂ ਲੱਗੂ ਵੀ ਹੋਰ ਸਟਾਈਲ 'ਚ ਗੱਲ ਕਰਦਾ, ਅਸਲ 'ਚ ਮੇਰੀ ਧੌਣ 'ਚ ਬਲ ਪਿਆ ਵਾ, ਉਹ ਬਾਅਦ 'ਚ ਦੱਸਾਂਗੇ ਤੁਹਾਨੂੰ। ਆਪਾਂ ਯਾਰ ਮਾੜੀ ਜੀ ਜਾਣਕਾਰੀ ਨਾ ਦੇ ਦਈਏ ਵੀ ਕਿੰਨਾ ਕੁ ਖਰਚਾ ਆ ਜਾਂਦਾ, ਬੰਦਾ ਹਿਸਾਬ ਲਾ ਲੂਗਾ।
ਹਾਂਜੀ,
ਇਹ ਤਕਰੀਬਨ ਕਿੰਨੇ ਕੁ ਸਕੁਅਰ ਫੁੱਟ ਦੀ ਕੋਠੀ ਹੋਊਗੀ?
ਇਹ ਸਕੁਅਰ ਫੁੱਟ ਅਪਰੋਕਸੀਮੇਟ ਹੋਊਗਾ ਜੀ, ਮੰਨ ਕੇ ਚੱਲੀਏ ਆਪਾਂ 2500 3000 ਦੇ ਵਿੱਚ ਵਿੱਚ।
ਤੇ ਜੇ ਆਪਾਂ ਮੁੱਢ ਦੀ ਗੱਲ ਕਰੀਏ, ਇਹਦੇ 'ਚ ਆਹ ਪੱਥਰ ਕਿਹੜਾ ਲੱਗਿਆ, ਕਿੰਨੇ ਕੁ ਰੁਪਈਏ ਫੁੱਟ ਵਾਲਾ ਪੱਥਰ ਲੱਗਿਆ?
ਇਹ 2x4 ਦੀ ਕਾਰਵਿੰਗ ਟਾਈਲ ਲੱਗੀ ਹੈ ਜੀ। ਇਹ 32 ਰੁਪਏ ਸਕੁਅਰ ਫੁੱਟ ਆਪਾਂ ਦਿੰਦੇ ਹਾਂ
32 ਰੁਪਏ ਸਕੁਅਰ ਫੁੱਟ ਵਾਲਾ ਮਾਲ ਲੱਗਿਆ ਵਾ।
ਜੀ।
ਤੇ ਆਹ ਗ੍ਰੇਨਾਈਟ ਲੱਗਿਆ ਵਾ,
ਹਾਂਜੀ, ਸਾਊਥ ਦਾ ਗ੍ਰੇਨਾਈਟ ਲੱਗਿਆ ਜੀ।
ਤੇ ਇਹ ਕਿੰਨੇ ਕੁ ਰੁਪਈਏ ਫੁੱਟ ਵਾਲਾ?
ਇਹ 110 ਰੁਪਏ ਸਕੁਅਰ ਫੁੱਟ ਹੈ ਜੀ।
ਆ ਜਾ। ਜਿਹੜੀ ਆਹ ਸੀਰੀਜ਼ ਆ, ਇਹ ਐਂਡਲੈਸ ਹੈ ਨੀ ਗੀ।
ਇਹ 'ਚ ਦੋਨੋਂ ਹੀ ਆਪਣੇ ਕੋਲ ਆਪਸ਼ਨਾਂ ਨੇ, ਸਤਵਾਰੀਓ ਵਾਈਟ ਸਤਵਾਰੀਓ ਹੈ ਜੀ, ਸਭ ਤੋਂ ਕਾਮਨ ਡਿਜ਼ਾਈਨ ਹੈ। ਇਹ 'ਚ ਰੈਂਡਮ ਰੇਸ਼ਾ ਵੀ ਹੈ, ਜੁੜਨ ਵਾਲਾ ਵੀ ਹੈਗਾ ਜੀ।
ਜਿਹੜਾ ਇਹ ਆਹ ਏ, ਇਹ ਕਿੰਨੇ ਕੁ ਰੁਪਈਏ ਫੁੱਟ ਵਾਲਾ ਮਾਲ ਆ ਆਹ?
ਇਹ ਆਪਣਾ ਪਿਓਰ ਪ੍ਰੀਮੀਅਮ ਮਾਲ 30 ਰੁਪਏ ਸਕੁਅਰ ਫੁੱਟ ਹੈ ਜੀ।
ਅੱਛਾ, 30 ਰੁਪਏ ਸਕੁਅਰ ਫੁੱਟ ਆ।
ਹਾਂਜੀ ਬਾਈ,
ਜਦੋਂ ਅੰਦਰ ਵੜ ਗਿਆ ਤਾਂ ਉਦੋਂ ਸਸਤਾ ਹੋ ਗਿਆ ਬਾਹਰ ਵਾਲਿਆਂ ਨੂੰ।
ਹਾਂ ਸਸਤਾ ਹੋ ਗਿਆ ਜੀ
ਤੇ ਆਹ ਡਿਜ਼ਾਈਨ ਡਿਜ਼ੂਨ ਬੜਾ ਵਧੀਆ ਪਾਇਆ ਹਨਾ।
ਬਿਲਕੁਲ।
ਤੁਸੀਂ ਦੇਖੋ ਵੀ ਬਿਨਾਂ ਐਂਡਲੈਸ ਤੋਂ ਲਾਈ ਆ, ਪਰ ਕੀਤੀ ਪਈ ਕਮਾਲ ਹਨਾ।
ਹਾਂਜੀ, ਇਹ ਡਿਜ਼ਾਈਨ ਪਾਇਆ। ਹਾਂਜੀ, ਕਮਾਲ ਕੀਤੀ, ਸਹੀ ਹੈ।
ਹਾਂ, ਇੱਧਰ ਮਾੜਾ ਜਿਹਾ ਇਹ ਚ ਵੜ ਕੇ ਦੇਖ ਲਈਏ।
ਹਾਂਜੀ ਹਾਂਜੀ
ਓਏ ਬਾਈ, ਆਹ ਥੋੜਾ ਜਿਹਾ ਬਹੁਤ ਅਲੱਗ ਡਿਜ਼ਾਈਨਿੰਗ ਹੈ ਯਾਰ, ਬਹੁਤ ਅਲੱਗ
ਹਾਂਜੀ, ਇਹ 2x2 ਦਾ ਮੈਟ ਲੱਗਿਆ ਹੋਇਆ ਜੀ।
ਮੈਟ ਲੱਗਿਆ ਹੋਇਆ।
ਬਿਲਕੁਲ,
ਇਹ ਕਿੰਨੇ ਰੁਪਏ ਫੁੱਟ ਵਾਲਾ?
ਇਹ 30 ਰੁਪਏ ਫੁੱਟ ਹੈ ਜੀ।
30 ਰੁਪਏ ਫੁੱਟ ਵਾਲਾ।
ਹਾਂਜੀ, ਇਹ ਵੀ 30 ਰੁਪਏ ਫੁੱਟ ਹੈ ਜੀ।
ਤੇ ਆਹ ਕਿੰਨੇ ਰੁਪਏ ਫੁੱਟ ਵਾਲਾ ਲਾਇਆ ਆਪਾਂ? ਆਹ ਵੀ 30 ਰੁਪਏ ਫੁੱਟ ਵਾਲਾ।
ਬਿਲਕੁਲ।
ਲੈ ਗੱਲ ਇਉਂ ਆ ਵੀ ਲੋਕਾਂ ਨੂੰ ਐਂ ਲੱਗਦਾ ਹੁੰਦਾ ਵੀ ਪਤਾ ਨਹੀਂ ਜਿਹੜਾ ਮਾਲ ਨਾ ਵੀਡੀਓ 'ਚ ਦਿਖਾਉਂਦੇ ਆ ਉਹ ਕਿਹੜੀ ਦੁਨੀਆ 'ਚ ਲੱਗਦਾ, ਉਹ ਆਹ ਦੁਨੀਆ 'ਚ ਲੱਗਿਆ ਵਾ।
ਹਾਂਜੀ,
ਆਹ ਦੇਖੋ, ਆਹ ਲੋਕਾਂ ਨੇ ਲਾਇਆ ਹੋਇਆ। ਇਹ ਆਹ ਬਾਈ ਕਿੰਨੇ ਰੁਪਈਏ ਫੁੱਟ ਵਾਲੀ ਮਾਲ?
ਇਹ ਵੀ 30 ਰੁਪਏ ਸਕੁਅਰ ਫੁੱਟ ਵਾਲਾ ਜੀ।
ਇਹ ਹਜੇ ਕਿਚਨ ਤਿਆਰ ਹੋਣੀ ਹੈ, ਹੋਣੀ ਆ ਤਿਆਰ।
ਬਿਲਕੁਲ ਹੋਣੀ ਹੈ ਜੀ ਸਾਰੀ, ਅਜੇ ਸਲੈਬ ਸ਼ਿੰਕ ਵਗੈਰਾ ਪੱਥਰ ਦਾ ਸਭ ਲੱਗਣਾ ਉਰੇ।
ਅੱਛਾ, ਆ 30 ਰੁਪਏ ਫੁੱਟ 'ਚ ਲੱਗਿਆ ਹੋਇਆ।
ਬਿਲਕੁਲ ਬਿਲਕੁਲ।
ਜੇ ਆਪਾਂ ਇਹਦੇ ਤੇ ਚੜ੍ਹ ਗਏ ਤਾਂ ਹਾਂ ਚਾਹ ਜਾ ਕੇ ਦੇਖ ਕੇ ਆਈਏ ਕੁਛ।
ਹਾਂਜੀ ਹਾਂ ਬਿਲਕੁਲ।
ਪਹਿਲਾਂ ਤੂੰ ਮੈਨੂੰ ਆਹ ਹੀ ਦੱਸ, ਆਹ ਕੀ ਆ? ਇਹ ਸਾਊਥ ਵਾਲਾ ਪੱਥਰ ਤਾਂ ਲੱਗਦਾ ਨਹੀਂ, ਕੀ ਹਿਸਾਬ ਕਿਤਾਬ ਆ ਇਹਦਾ?
ਇਹ ਗ੍ਰੇਨਾਈਟ ਤੋਂ ਵੀ ਉੱਪਰ ਦੀ ਚੀਜ਼ ਹੈ ਜੀ, ਮਤਲਬ ਸਲੈਬ ਹੈਗੀ ਇਹ, ਇਟਾਲੀਅਨ ਲੁੱਕ ਦਿੰਦੀ ਹੈ ਤੇ ਪੂਰੀ ਕਲਾਸਿਕ ਚੀਜ਼ ਲੱਗਦੀ ਹੈ।
ਹੂੰ ਹੂੰ
ਪੌੜੀ ਤੇ ਲੱਗੀ ਹੋਈ ਤੁਸੀਂ ਦੇਖੋ, ਕਿਤੋਂ ਆਈ ਨਹੀਂ ਪਤਾ ਲੱਗਦਾ ਵੀ ਲੱਗੀ ਕੀ ਚੀਜ਼ ਹੈ।
ਅੱਛਾ, ਇਹਦੇ ਆਹ ਜਿਹੜੀ ਮੋਟਾਈ ਆ, ਇਹ ਬਹੁਤ ਮੋਟਾਈ ਆ, ਹਨਾ?
ਹਾਂਜੀ, ਇਹ ਦੋ ਜੋੜੇ ਹੋਏ ਬਿਲਕੁਲ।
ਹੈਗੀ ਟਾਇਲ ਆ ਬਈ। ਆਹ ਦੇਖੋ, ਇਹਨੂੰ ਦੁੱਗਣੀ ਨੂੰ ਅੱਧੀ ਕਰ ਲਓ, ਇੰਨੀ ਟਾਇਲ ਆ ਇਹ, ਹਨਾ?
ਹਾਂਜੀ
ਤੇ ਇਹ ਇੰਨੀ ਮੋਟਾਈ ਦੀ ਟਾਇਲ ਆ, ਇਹ ਕੱਟ ਕੇ ਲਾਈ ਹੋਈ ਆ।
ਬਿਲਕੁਲ। 15 mm ਮੋਟਾਈ ਹੈ, ਵੱਡੀ ਸਲੈਬ ਆਉਂਦੀ ਹੈ ਇਹਦੀ, 8 ਫੁੱਟ, 9 ਫੁੱਟ, 10 ਫੁੱਟ ਸਲੈਬ ਵੱਡੀ ਆਉਂਦੀ ਹੈ।
ਆਜੋ ਚੱਲ ਗਏ ਤਾਂ ਤਾਂ ਚੱਲ ਗਏ। ਤੇ ਮੈਨੂੰ ਸ਼ੱਕ ਪੈਂਦਾ ਵੀ ਤੇਰੇ ਕੋਲੇ ਐਂਡਲੈਸ ਮਾਲ ਨਹੀਂ ਹੁੰਦਾ ਹੋਣਾ, ਵੀ ਜਿਹੜਾ ਤੁਸੀਂ ਬਿਨਾਂ ਵਾਲਾ ਦੂਜਾ ਦੇਤਾ। ਹੈਂ,
ਸਾਰੀ ਕਸਟਮਰ ਦੀ ਚੋਇਸ ਹੈ ਜੀ। ਕਸਟਮਰ ਨੀਚੇ ਕਹਿੰਦੇ ਰੈਂਡਮ ਲਾਉਣਾ, ਉੱਪਰ ਐਂਡਲੈਸ ਲਾਉਣਾ। ਹੁਣ ਤੁਸੀਂ ਦੇਖੋ, ਇੱਥੇ ਜੋੜ ਹੀ ਨਹੀਂ ਮਿਲਣਾ ਤੁਹਾਨੂੰ।
ਇੱਥੇ ਤਾਂ ਆਈ ਪ੍ਰੀਤ, ਇੱਥੇ ਆਈ, ਇੱਥੋਂ ਦੇਖੀ ਹੋਇਆ ਕਿੰਨਾ ਸੋਹਣਾ ਲੱਗਦਾ। ਇੱਥੋਂ ਥੱਲੇ ਸੈੱਟ ਕੈਮਰਾ ਲੈ। ਤੈ ਟੁੱਟੀ ਪਈ ਆ, ਹੈ ਕਰਨਿਆ ਪਤਾ ਲੱਗਦਾ। ਆ ਜਾ, ਇਹ ਆ ਗਿਆ ਮੱਲਾ ਐਂਡਲੈਸ, ਜਿਹਨੂੰ ਕਹਿੰਦੇ ਆ ਜੋੜ ਤੋਂ ਬਿਨਾਂ ਵਾਲਾ ਪੱਥਰ।
ਬਿਲਕੁਲ ਵੀ।
ਇਹ ਕਿੰਨੇ ਪੱਥਰ ਗਿਣਤੀ 'ਚ ਲੱਗੇ ਹੋਏ ਆ, ਕਿੰਨੇ ਬਾਈ ਕਿੰਨੇ ਦੀ ਟਾਇਲ ਲੱਗੀ ਹੋਈ ਆ, ਕੋਈ ਹੈ ਹਿਸਾਬ ਕਿਤਾਬ? ਕਿੰਨੇ ਬਾਈ ਕਿੰਨੇ ਦੀ ਟਾਇਲ ਲੱਗੀ ਹੋਈ ਆ?
ਇਹ 32 64 ਦਾ ਸਾਈਜ਼ ਲੱਗਿਆ ਹੋਇਆ ਜੀ। ਬੁੱਕ ਮੈਚ ਡਿਜ਼ਾਈਨ ਹੈ, ਜੁੜ ਕੇ ਲੱਗਿਆ ਹੋਇਆ। ਤੁਸੀਂ ਦੇਖੋ, ਜੋੜ ਨਹੀਂ ਮਿਲੂਗਾ ਇਸ 'ਚ ਤੁਹਾਨੂੰ ਕਿਤੇ।
ਹੁਣ ਤੂੰ ਆਹ ਦੇਖ, ਆਹ ਪ੍ਰੀਤ, ਆਹ ਜਿਹੜਾ ਡਿਜ਼ਾਈਨ ਬਣਿਆ ਇੱਥੇ, ਇਹ ਚਾਰ ਟਾਈਲਾਂ ਦਾ ਬਣਿਆ। ਆ ਜਾਓ ਅੰਦਰ, ਆ ਜਾਓ ਪੁੱਤ, ਘਬਰਾਓ ਨਾ, ਅੰਦਰ ਆਓ, ਅੰਦਰ ਆਓ ਮੇਰੇ ਸ਼ੇਰ, ਅੰਦਰ ਆਓ, ਅੰਦਰ ਪਤਾ ਲੱਗਣਾ ਅਸਲ ਗੱਲ ਦਾ। ਤਾਂ ਅੰਦਰ ਵੀ ਇਹੀ ਲੱਗਿਆ
ਬਿਲਕੁਲ ਜੀ।
ਦਿਖਦਾ ਪ੍ਰੀਤ, ਇਹਨੂੰ ਕਹਿੰਦੇ ਆ ਬੁੱਕ ਮੈਚ। ਕੱਢੀ ਪਈ ਹੈ ਨਾ ਗਰਦ, ਇਹਨੂੰ ਕਹਿੰਦੇ ਆ ਐਂਡਲੈਸ। ਮਤਲਬ
ਇਹ ਬਾਈ ਨੇ ਬਾਹਰੋਂ ਡਿਜ਼ਾਈਨ ਭੇਜ ਕੇ ਨਾ ਮੈਨੂੰ ਪੂਰੇ, 5 ਦਿਨ ਲੱਗੇ ਡਿਜ਼ਾਈਨ ਲੱਭਣ 'ਚ, ਤੇ ਹੁਣ ਪੂਰਾ ਚੱਲ ਰਿਹਾ ਇਹ ਸਾਡਾ ਡਿਜ਼ਾਈਨ ਜੀ।
ਤੁਸੀਂ ਮੈਨੂੰ ਹੋਰ ਦੱਸ, ਇਹ ਕਿੰਨੇ ਕੁ ਪੈਸਿਆਂ ਵਾਲਾ?
ਹਾਂਜੀ, ਤੁਸੀਂ ਆਈਡੀਆ ਲਾਓ ਪਹਿਲਾਂ।
ਨਹੀਂ ਤਾਂ ਵੀ ਕਿੰਨੇ ਹੁਣ ਪਤਾ ਵੀ ਲੱਗੇ, ਹੁਣ ਤਾਂ ਇੱਥੋਂ ਹੀ ਪੁੱਛੀ ਜਾਂਦੇ ਆ।
ਅਸੀਂ ਤਾਂ ਤੁਹਾਨੂੰ,
ਜਿਹਦਾ ਜਿਵੇਂ ਪਾਣੀ ਤੇ ਫਿਰਦਾ ਹੁੰਦਾ ਨਾ ਬੰਦਾ, ਪਾਣੀ ਤੇ ਫਿਰਦਾ, ਕਿੰਨੇ ਕੁ ਪੈਸੇ?
ਇਹ ਬਿਲਕੁਲ 50 ਰੁਪਏ ਸਕੁਅਰ ਫੁੱਟ ਦੇ ਵਿੱਚ ਆਪਾਂ 32 64 ਦੇ ਰਹੇ ਹਾਂ ਜੀ, ਪਿਓਰ ਪ੍ਰੀਮੀਅਮ।
50 ਰੁਪਏ ਸਕੁਅਰ ਫੁੱਟ ਆ ਪ੍ਰੀਤ। ਆ ਜਾ ਤੈਨੂੰ ਅੰਦਰ ਦੇਖ, ਤੂੰ ਲਹੂ ਕੱਢਿਆ ਟਾਈਲਾਂ ਦਾ। ਇੱਥੇ ਆ, ਇਹ ਆ ਗਿਆ ਉਹੀ, ਆ ਗਿਆ ਉਹੀ।
ਹਾਂਜੀ,
ਥੋੜੀ ਜਿਹੀ ਸਾਡੀ ਆਵਾਜ਼ ਦੇ ਵਿੱਚ ਡਿਸਟਰਬੈਂਸ ਆਊਗੀ, ਬਰਦਾਸ਼ਤ ਕਰ ਲਿਓ, ਗੱਲ ਨੂੰ ਸਮਝੀ ਜਾਇਓ। ਇੱਧਰ ਦੇਖ ਲਹੂ ਕੱਢਿਆ, ਇੱਧਰ ਗਾਹਾਂ ਆਹ ਬਾਥਰੂਮਾਂ ਦੇ ਵਿੱਚ ਲਾਈ ਦੇਖ। ਇਹ ਬਈ ਇਹ ਕਾਰਵਿੰਗ ਚ ਆ ਗਿਆ ਨਾ,
ਇਹ ਕਾਰਵਿੰਗ ਤੋਂ ਵੀ ਉੱਪਰ ਆਉਂਦਾ ਜੀ, ਇਹ ਗਲੂ ਚ ਆ ਗਈ, ਗਲੂ ਜਿਵੇਂ ਗਲੂ ਆਉਂਦੀ ਅੱਜ ਕੱਲ੍ਹ। ਇਹ ਥੋੜੀ ਜਿਹੀ ਆਮ,
ਤਾਂ ਥੋੜਾ ਜਿਹਾ ਜ਼ਿਆਦਾ ਇਹ ਦਿਖਾਉਂਦੀ ਆ ਆਪਣਾ ਆਪ ਰੋਬ, ਹਨਾ?
ਹਾਂਜੀ ਹਾਂ, ਥੋੜੀ ਜਿਹੀ ਆਮ ਟਾਇਲ ਨਾਲੋਂ ਕੋਸਟਲੀ ਵੀ ਹੈਗੀ ਹੈ ਇਹ।
ਤੇ ਇਹ ਕਿੰਨੀ ਕੁ ਮਹਿੰਗੀ ਹੈ?
ਇਹ 45 ਤੋਂ 50 ਰੁਪਏ ਸਕੁਅਰ ਫੁੱਟ ਆਉਂਦੀ ਹੈ ਜੀ।
ਅੱਛਾ, 45 ਤੋਂ 50 ਰੁਪਏ ਸਕੁਅਰ ਫੁੱਟ ਆ ਇਹ।
ਜੀ
ਇਹ 2x4 ਵਾਲਾ ਸਾਈਜ਼ ਆ ਨਾ?
ਹਾਂ, 2x4।
2x4 ਵਾਲਾ ਸਾਈਜ਼ ਆ। ਤੇ ਆਹ ਸਾਈਡ ਤੇ ਕਿੰਨੇ ਰੁਪਈਏ ਵਾਲਾ ਲਾਤਾ?
ਇਹ ਵੀ 50 ਰੁਪਏ ਸਕੁਅਰ ਫੁੱਟ ਹੈ ਜੀ, 2x4 high gloss ਦੇ ਵਿੱਚ।
ਠੀਕ ਆ।
ਆ ਜਾ ਪ੍ਰੀਤ, ਬਾਹਰ ਨਿਕਲ। ਹੈ ਕਮਾਲ ਕੀਤੀ ਬਈ ਪ੍ਰੀਤ, ਕਿ ਪਿਆ ਨਾ ਤੁੰਨਿਆ ਕੰਮ ਦੇਖ ਗੱਲ ਇਉਂ ਆ, NRI ਬੰਦੇ ਨੇ ਵੀ ਪੂਰੇ ਜਿਗਰੇ ਨਾਲ ਕੰਮ ਕੀਤਾ।
ਜੀ ਬਿਲਕੁਲ।
ਪਿੱਛੇ ਜੇ ਗੱਲ ਕਰ, ਇੱਕ ਦੁੱਖ ਵਾਲੀ ਘਟਨਾ ਇਹ ਹੋ ਗਈ ਵੀ ਉਹਦੇ ਬਾਪੂ ਦੀ ਮੌਤ ਹੋ ਗਈ ਬਾਈ ਦੇ ਦੀ, ਹਨਾ?
ਹਾਂਜੀ ਬਾਈ।
ਵੀ ਉਹਦੇ ਨਾਲ ਥੋੜਾ ਜਿਹਾ ਬੰਦਾ ਮਾਨਸਿਕ ਤੌਰ ਤੇ ਟੁੱਟ
ਹੋ ਜਾਂਦਾ ਜੀ, ਬਿਲਕੁਲ ਹੁੰਦਾ।
ਤੇ ਆਹ ਦੇਖੋ ਪ੍ਰੀਤ, ਇਹਨੂੰ ਕਹਿੰਦੇ ਆ ਲੌਬੀ। ਲੌਬੀ ਆ ਗਈ ਕਿ ਕੀ ਆ ਗਿਆ ਇਹਨੂੰ? ਕੀ ਕਹੋਗੇ ਇਹਨੂੰ?
ਕਾਫੀ ਹੈ ਨਾ।
ਓਏ ਭਾਈ, ਛੱਤ ਕੀ ਇਹਨੂੰ ਬਾਹਰੋਂ ਕੀ ਕਵਾਂਗੇ ਇਹਨੂੰ?
ਟੈਰੇਸ ਕਹਿ ਲਓ ਜੀ।
ਟੈਰਸ ਕਹਾਂਗੇ ਇਹਨੂੰ ਭਾਈ, ਗਲਤ ਹੋ ਗਿਆ ਸੀ ਮੈਥੋਂ, ਟੈਰਸ ਕਹਿੰਦੇ ਆ ਇਹਨੂੰ ਭਾਈ ਅੰਗਰੇਜ਼ੀ ਚ। ਹਾਂ, ਟੈਰਸ, ਲੌਬੀ ਥੋੜੋਂ ਆਂਦੇ ਯਾਰਾ।
ਟੈਰੇਸ।
ਕਮੈਂਟ ਕਰਨ ਵਾਲੇ ਕਹਿਣਗੇ ਇਹਨੂੰ ਪਤਾ ਕਾਹੇ ਦਾ ਨਹੀਂ। ਇਹ ਤੇ ਆਹ ਕਿਹੜੀ ਲਾਈ ਆ, ਆਹ ਟਾਇਲ ਕਿਹੜੀ ਲਾਈ?
ਇਹ 16 ਬਾਈ 16 ਲੱਗੀ ਹੋਈ ਹੈ ਜੀ ਆਪਣੀ ਸਾਰੀ ਟਾਈਲ।
ਹੈਂ?
ਸਾਰੀ ਇਪੋਕਸੀ ਪਾ ਕੇ ਵਧੀਆ ਐਡੈਸਿਵ ਚ ਲੱਗੀ ਹੋਈ ਹੈ ਇਹ ਟਾਈਲ।
ਤੇ ਚੋਗੀ ਜੇ?
ਤੁਸੀਂ ਆਪ ਦੇਖ ਲਓ, ਮੈਨੂੰ ਲੱਗਦਾ 5 ਸਾਲ ਹੋ ਗਏ ਬਾਈ ਲੱਗੀ ਨੂੰ, ਹਨਾ ਜੀ?
ਆਜੋ ਮਾਲਕਾਂ ਤੋਂ ਗਵਾਹੀ ਪਾਓ, ਗਵਾਹੀ ਪਾਓ।
ਆ ਘਰ ਆ, ਹਾਂ ਬਿਲਕੁਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਆ?
ਚੋਈ ਤਾਂ ਨਹੀਂ ਬਾਈ ਐਕਤੀ ਮੀਂਹਾਂ 'ਚ? ਜੇ ਐਕਤੀ ਮੀਂਹਾਂ 'ਚ ਨਹੀਂ ਚੋਈ ਤਾਂ ਫਿਰ ਤਾਂ ਸਹੀ ਹੋ ਗਿਆ, ਪਾਸ ਹੋ ਗਿਆ
ਨਾ, ਬਿਲਕੁਲ ਵੀ ਨਹੀਂ ਜੀ, ਕਿਉਂਕਿ
ਬਿਲਕੁਲ ਹਾਂਜੀ।
ਕੰਮ।
ਐਤਕੀ ਤਾਂ ਬਰਸਾਤ ਬਹੁਤ ਜ਼ਿਆਦਾ ਹੋਈ ਆ ਬਾਈ, ਹੈ ਨਾ? ਕੋਈ ਕੰਪਲੇਂਟ ਹੀ ਨਹੀਂ ਆਈ ਹੈਗੀ ਇਸ ਤਰ੍ਹਾਂ ਦੀ। ਨਹੀਂ, ਮੋਸਟਲੀ
ਤੇ ਪੱਥਰ ਪੁੱਥਰ ਦਾ ਕਿਵੇਂ ਆ? ਕੋਈ ਰਿਸ਼ਤੇਦਾਰ ਜਦੋਂ ਆਉਂਦੇ ਆ, ਕੋਈ ਮਾੜਾ ਮੋਟਾ ਐਡਰੈਸ ਪੁੱਛਦੇ ਆ?
ਬਿਲਕੁਲ ਪੁੱਛਦੇ ਆ ਬਾਈ।
ਹੈਂ?
ਬਾਕੀ ਬਾਈ ਨਾਲ ਸਾਡੇ ਲੋਕਲ ਹੀ ਨੇਗੇ ਬਾਈ, ਬੋਹਾ ਮਾਰਬਲ ਵਾਲੇ ਰਿਸ਼ੂ ਜੀ।
ਹਾਂ।
ਤਾਂ ਕੋਈ ਰੇਟ ਰੂਟ ਦਾ ਵੀ ਹੈ ਨਹੀਂਗਾ, ਅਸੀਂ ਉਰਾਂ ਪਰਾਂ ਤੋਂ ਟਰਾਈ ਵੀ ਕੀਤਾ, ਐਵੇਂ ਝੂਠ ਮਾਰੀਏ ਤਾਂ ਸਾਨੂੰ ਬਾਈ ਦਾ ਰੇਟ ਵੀ ਬਹੁਤ ਜਾਇਜ਼ ਲੱਗਿਆ ਤੇ ਬਾਕੀ ਕੁਆਲਿਟੀ ਦਾ ਬਹੁਤ ਵਧੀਆ ਹੈਲਪ।
ਕੰਮ ਵੀ ਸੁਨੱਖਾ ਕਰਦਾ।
ਬਾਕੀ ਤੁਸੀਂ ਦੇਖ ਹੀ ਲਿਆ ਬਾਈ, ਹੈ ਨਾ, ਵੀ ਕਿਸ ਤਰ੍ਹਾਂ ਦਾ ਕੰਮ ਆ ਤੇ ਮਟੀਰੀਅਲ ਕਿਵੇਂ ਦਾ।
ਮੁੰਡੇ ਦਾ ਸੁਭਾਅ ਵੀ ਚੰਗਾ ਯਾਰ, ਮੁੰਡਾ ਕੁਆਲਿਟੀ ਤੇ ਕੰਮ ਕਰਦਾ, ਆਪਦੇ ਕੰਮ ਦੀ ਗੌਰ ਕਰਦਾ।
ਬਹੁਤ ਵਧੀਆ ਨੇ ਜੀ। ਬਿਲਕੁਲ ਜੀ। ਹਾਂਜੀ ਹਾਂਜੀ।
ਮਤਲਬ ਬੋਹੇ ਵਾਲਿਆਂ ਵਾਸਤੇ ਤਾਂ ਇੱਕ ਗਿਫਟ ਆਈਟਮ ਹੈ ਇਹ ਬੰਦਾ, ਗਿਫਟ ਆਈਟਮ ਆ ਆਪਾਂ ਕਹਿ ਸਕਦੇ ਹਾਂ ਨਾ ਬੰਦਾ।
ਸਾਡੇ ਏਰੀਏ ਵਾਸਤੇ ਤਾਂ ਬਹੁਤ ਵਧੀਆ ਬਾਈ ਇਹ, ਹੈ ਨਾ? ਹਾਂ, ਬਿਲਕੁਲ ਜੀ, ਕਿਉਂਕਿ ਇਸ ਚੀਜ਼ 'ਤੇ ਅਗਲਾ ਕੰਮ ਤਾਂ ਕਰ ਲੈਂਦਾ ਆਪਦੇ ਬਿਜ਼ਨਸ 'ਤੇ, ਇਹਨਾਂ ਕੁਆਲਿਟੀਆਂ ਵਾਸਤੇ ਧਿਆਨ ਬਹੁਤ ਘੱਟ ਦਿੰਦੇ ਨੇ ਬੰਦੇ। ਗੱਲ ਕਰ ਬਾਈ ਹੋਰਾਂ ਨੇ ਇਸ ਚੀਜ਼ 'ਤੇ ਬਹੁਤ ਫੋਕਸ ਕੀਤਾ ਹੋਇਆ ਹੈਗਾ ਉਹਨਾਂ ਦਾ, ਤਾਂ ਉਹਦੇ ਕਰਕੇ ਇਹਨਾਂ ਦਾ ਕੰਮ ਵੀ ਸੁੱਖ ਨਾਲ ਬਹੁਤ ਵਧੀਆ ਜੀ।
ਵਾਕਈ। ਤੇ ਜੇ ਮੰਨ ਲਓ ਆਪਾਂ ਐਂ ਕਰਕੇ ਪ੍ਰੀਤ ਵੀ ਮਾੜਾ ਜਿਹਾ ਆਪਾਂ ਕਿਤੇ ਬੋਹੇ ਸ਼ੋਰੂਮ ਮਾੜਾ ਜਿਹਾ ਗੇੜਾ ਕੱਢੇਗੇ ਤੇ ਚੰਗੀ ਗੱਲ ਨਾ ਹੋਊ?
ਹਾਂਜੀ
ਹੈਂ ਬਾਈ?
ਹਾਂ, ਜ਼ਰੂਰ ਜਾ ਕੇ ਆਇਓ ਜੀ।
ਬਾਈ, ਹਾਂਜੀ ਬਿਲਕੁਲ, ਸ਼ੋਰੂਮ ਦਿਖਾਉਂਦੇ ਆ ਸਾਰੇ ਉੱਥੇ ਹੋਰ।
ਫਿਰ ਦਿਖਾਉਣਾ ਪੈਣਾ ਸ਼ੋਰੂਮ ਜਦੋਂ।
ਹਾਂਜੀ
ਮਟੀਰੀਅਲ ਬਹੁਤ ਆ ਜੀ ਇਹਨਾਂ ਕੋਲ, ਬਹੁਤ
ਹੈਂ,
ਹਾਂਜੀ ਹਾਂ
ਮਟੀਰੀਅਲ ਇਹਨਾਂ ਕੋਲ।
ਮੈਂ ਚੱਲੀਏ ਫਿਰ ਆਪਾਂ ਦਿਖਾਈਏ ਸ਼ੋਰੂਮ, ਆ ਜਾਓ।
ਬਿਲਕੁਲ, ਚਲੋ ਜੀ ਚਲੋ।
ਉਹ ਭਰਾਵਾ ਆ ਗਏ ਓਏ ਇੱਥੇ ਬੋਹੇ। ਬਾਈ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸੋਹਣਿਓ ਸੱਜਣੋ ਮਹਾਰਾਜ। ਹੋਰ ਸੁਣਾਓ ਬਾਈ, ਕਾਇਮ ਆ? ਇਹ ਤੁਸੀਂ ਤਾਂ ਮੈਨੂੰ ਪਲੰਬਰ ਵਾਲਾ ਕੰਮ ਕਰਦੇ ਲੱਗਦੇ ਆ।
ਅਸੀਂ ਸਾਰੇ ਕੰਮ ਕਰ ਲੈਂਦੇ, ਵੀਡੀਓ ਵੀ ਦੇਖਦੇ।
ਬਸ ਠੀਕ ਆ, ਵੀਡੀਓ ਵੀ ਦੇਖਦੇ ਆ ਪ੍ਰੀਤ। ਇਹ ਆਪਾਂ ਨੂੰ ਕਾਮਯਾਬ ਕਰਨ ਵਾਲੇ ਲੋਕ ਆ। ਹੈਂ ਬਾਊ ਜੀ ਸਤਿ ਸ੍ਰੀ ਅਕਾਲ।
ਸਹੀ ਹੈ
ਬਾਊ ਜੀ ਕੋਠੀ ਬਣੀ ਦੇਖ ਕੇ ਆਏ ਆ, ਮੈਂ ਕਹਿੰਦਾ ਆਨੰਦ ਆ ਗਿਆ, ਮੈਂ ਸਵਾਦ ਆ ਗਿਆ। ਅੱਜ ਛੁੱਟੀ ਆ ਇਹਨੂੰ,
ਜੀ। ਹਾਂ ਮਿਲ ਜੂਗੀ।
ਚੱਲ ਗਏ ਰਿਸ਼ੂ, ਮਾੜਾ ਜਿਹਾ ਦਿਖਾਈਏ।
ਹਾਂਜੀ ਹਾਂਜੀ।
ਤੁਸੀਂ ਬੈਠੋ, ਚਾਹ ਪਾਣੀ ਪੀਓ, ਆਨੰਦ ਲਓ, ਅਸੀਂ ਮਾੜਾ ਜਿਹਾ ਸਮਾਨ ਦੇਖ ਲਈਏ।
ਲਾਈਟ ਜਗਾ ਲਓ।
ਰਿਸ਼ੂ, ਆ ਜਿਹੜੇ ਆਪਾਂ ਫਰਸ਼ਾਂ ਲਾਈਆਂ, ਇਹ ਉਹ ਆਹਾ ਸੀ?
ਹਾਂਜੀ ਹਾਂਜੀ, ਉਹ ਡਿਜ਼ਾਈਨ ਆ ਸੀਗਾ।
ਉਹ ਆਹਾ ਸੀਗਾ।
ਹਾਂਜੀ ਹਾਂ।
ਤੇ ਜਿਹੜਾ ਉਹ ਬੁੱਕ ਮੈਚ ਵਾਲਾ, ਉਹ ਕਿੱਥੇ ਪਿਆ?
ਬੁੱਕ ਮੈਚ ਵਾਲਾ ਡਿਜ਼ਾਈਨ ਤੁਹਾਨੂੰ ਉਰੇ ਡਿਸਪਲੇ ਨਹੀਂ ਮਿਲਣਾ ਜੀ।
ਉਹ ਉਧਰ ਦੇ ਆਹਾ, ਫਿਰ ਆਪਾਂ ਇਹਦੇ ਬਾਰੇ ਦੱਸ ਦਈਏ।
ਹਾਂਜੀ।
ਇਹ ਸਾਰੇ ਐਂਡਲੈਸ ਤੋਂ ਬਿਨਾਂ ਵਾਲੇ ਆ?
ਨਹੀਂ, ਆਹ ਦੇਖੋ, ਸਾਰੇ ਐਂਡਲੈਸ ਹੈ, ਰੇਸ਼ੇ ਨਾਲ ਰੇਸ਼ਾ ਬਿਲਕੁਲ ਚੱਲ ਰਿਹਾ ਇਹਦਾ।
ਅੱਛਾ, ਆਹ ਤਾਂ ਐਂਡਲੈਸ ਹੀ ਆ ਗਿਆ।
ਬਿਲਕੁਲ ਬਿਲਕੁਲ।
ਠੀਕ ਆ।
ਉਹ ਜਿਹੜਾ ਤੁਸੀਂ ਪਹਿਲਾਂ ਮੈਨੂੰ ਬਿਨਾਂ ਐਂਡਲੈਸ ਵਾਲਾ ਪੁੱਛਿਆ ਜੀ, ਉਹ 'ਚ ਵੀ ਆ ਜਾਓ, ਤੁਹਾਨੂੰ ਐਂਡਲੈਸ ਦਿਖਾ ਦਿੰਦਾ।
ਅੱਛਾ, ਉਹਦੇ 'ਚ ਵੀ ਐਂਡਲੈਸ ਮਿਲ ਜੂਗਾ?
ਬਿਲਕੁਲ ਬਿਲਕੁਲ ਬਿਲਕੁਲ।
ਜੇ ਆਪਾਂ ਉਹੀ ਚੀਜ਼ ਲੈਣੀ ਆ ਤੇ ਐਂਡਲੈਸ ਲੈਣੀ ਆ, ਉਹ ਵੀ ਮਿਲ ਜੂਗੀ?
ਆ ਪਈ ਹੈ ਜੀ, ਜਮਾ ਸੇਮ, ਰੇਸ਼ੇ ਨਾਲ ਰੇਸ਼ਾ ਬਿਲਕੁਲ ਭਿੜੂਗਾ।
ਇਹ ਯਾਰ ਰਿਸ਼ੂ, ਐਵੇਂ ਹੁੰਦਾ ਬਈ ਜੇ ਆਪਾਂ ਐਂਡਲੈਸ ਲੈਨੇ ਆ ਤੇ ਐਂਡਲੈਸ ਤੋਂ ਬਿਨਾਂ ਲੈਨੇ ਆ, ਉਹਦੇ ਵੀ ਰੇਟ ਦੇ ਵਿੱਚ ਕੋਈ ਡਿਫਰੈਂਸ ਆ?
ਕੋਈ ਡਿਫਰੈਂਸ ਨਹੀਂ ਜੀ, endless, random, matte same rate ਹੈ।
ਮਤਲਬ ਜੇ ਮੈਂ ਉਸੇ 'ਚ ਐਂਡਲੈਸ ਲੈ ਰਿਹਾ ਤਾਂ ਉਹ ਵੀ ਮੈਨੂੰ 30 ਰੁਪਏ ਮਿਲੂਗਾ?
ਬਿਲਕੁਲ ਜੀ।
ਤੇ ਇਹ ਮਾਲ ਆਪਣਾ ਜਿਹੜਾ ਹੁੰਦਾ, ਇਹ ਪ੍ਰੀਮੀਅਮ ਦਾ ਹੀ ਹੁੰਦਾ?
Pure premium.
ਹਾਂਜੀ।
ਫੁੱਲ ਵਿਟਰੀਫਾਈਡ ਤੇ ਪੂਰੀ ਗਾਰੰਟੀ ਹੈ ਪ੍ਰੀਮੀਅਮ ਕੁਆਲਿਟੀ ਦੀ।
ਠੀਕ ਆ ਜੀ, ਠੀਕ ਆ। ਤੇ ਉਹ ਜਿਹੜੇ ਕਿਹੜੇ ਇਹ ਆਪਾਂ ਫਰਸ਼ ਤੇ ਮਾੜਾ ਜਿਹਾ ਆਉਂਦੇ ਆ, ਬਾਅਦ ਚ ਆਉਂਦੇ ਆ। ਆਪਣੇ ਇੱਧਰ ਫਿਰ ਕੀ ਕੀ ਲਾਇਆ ਬਾਈ ਇੱਧਰਲੇ ਪਾਸੇ? ਆ ਅਲੱਗ ਨਹੀਂ ਥੋੜਾ ਜਿਹਾ ਕਾਰਵਿੰਗ ਤੋਂ ਆ ਵੀ?
ਇਹ ਵੀ ਮੈਟੈਲਿਕ ਸੀਰੀਜ਼ ਵੱਜਦੀ ਹੈ ਜੀ, ਇਹ ਮੰਨ ਕੇ ਚੱਲੋ ਇਹ ਵੀ ਕਿਤੇ ਨਹੀਂ ਮਿਲਦੀ ਤੁਹਾਨੂੰ।
ਆਹਾ।
ਹਾਂਜੀ।
ਇਹ ਕਾਹਦੇ ਤੇ ਲੱਗੂ? ਇਹ ਥੱਲੇ ਲੱਗੂ ਕਿ ਬਾਥਰੂਮਾਂ ਵਾਸਤੇ ਸਪੈਸ਼ਲ ਹੈ?
ਇਹ ਆਲ ਰਾਊਂਡਰ ਹੈ, ਸਪੈਸ਼ਲ ਬਾਥਰੂਮ ਹੈ, ਲਗਾ ਤੁਸੀਂ ਫਲੋਰ ਤੇ ਵੀ ਸਕਦੇ ਹੋ।
ਕਾਹਦੇ? ਤੇ ਹੋਰ ਕੋਈ ਸਪੈਸ਼ਲ ਚੀਜ਼ ਜਿਹੜੀ ਤੈਨੂੰ ਲੱਗਦਾ ਹੋਵੇ ਵੀ ਹਾਂ ਭਾਈ ਮੇਰੇ ਕੋਲੇ ਆ, ਹੋਰ ਕਿਸੇ ਕੋਲੇ ਹੈ ਨਹੀਂ?
ਹਾਂਜੀ, ਬਿਲਕੁਲ ਦਿਖਾਉਣਾ। ਆ ਵੀ ਆਪਣੀ ਵਧੀਆ ਵੈਸੇ ਕਲਰ ਬੋਡੀ ਚ 2x4। Bathroom ਦੇ ਕਨਸੈਪਟ ਸਾਰੇ ਹੀ ਮੇਰੇ ਡਿਫਰੈਂਟ ਨੇ, ਤੁਹਾਨੂੰ ਜਿੰਨੇ ਵੀ ਦੇਖਣ ਨੂੰ ਮਿਲਣਗੇ ਸਾਰੇ ਹੀ ਡਿਫਰੈਂਟ ਨੇ।
ਠੀਕ ਹੈ। ਆਹ ਦੇਖੋ ਪ੍ਰੀਤ, ਕੀ ਸੋਹਣੀ ਆ।
ਟਰੈਜ਼ੋ ਸੀਰੀਜ਼ ਆ ਗਈ ਜੀ।
ਆਹ ਗੱਲ ਕਰ ਹੈਂ।
ਸਭ ਤੋਂ ਵੱਡੀ ਗੱਲ, ਜੋ ਕੰਪਨੀ ਦਾ ਇਹ ਮਾਲ ਦੇ ਰਹੇ ਹਾਂ ਆਪਾਂ, 31 ਕਿਲੋ ਦਾ ਡੱਬਾ ਹੈ ਜੀ। ਆਮ ਤੌਰ ਤੇ ਹਰੇਕ ਕੰਪਨੀ ਦਾ 27 ਕਿਲੋ ਦਾ ਡੱਬਾ।
27 ਕਿਲੋ ਦਾ ਡੱਬਾ ਹੁੰਦਾ, ਵਿੱਚ ਵਿੱਚ ਤਾਂ ਕੋਈ 23 24 ਵਾਲੇ ਵੀ ਹਲਤ ਵਾਲੇ ਹੈਗੇ ਆ।
ਬਿਲਕੁਲ ਬਿਲਕੁਲ। ਆਪਣਾ 31 ਦਾ ਹੋਊ, ਬਾਈ weight ਕੰਡਾ ਕਰਕੇ ਲੈ ਜਾਣ। ਹੁਣ ਆਹ ਚੀਜ਼ ਦੇਖੋ ਜੀ।
ਹਾਂ, ਵੇਖ ਓਏ, ਹਾਂ ਡਿਫਰੈਂਟ ਆ ਯਾਰ, ਬਹੁਤ ਡਿਫਰੈਂਟ ਆ।
1 ਬਾਈ 4 ਦਾ ਸਾਈਜ਼ ਹੈ ਜੀ, ਫੁੱਟ ਬਾਈ 4 ਫੁੱਟ।
ਸਾਈਜ਼ ਵੀ ਅਲੱਗ ਆ।
ਹਾਂਜੀ ਹਾਂਜੀ।
ਕਲਰ ਦੇਖ, ਆਹ ਕਢਾਉਂਦਾ ਚੀਕਾਂ, ਨਾਲੇ ਥੋੜਾ ਮੈਨੂੰ ਮੈਟ ਚ ਲੱਗਦਾ ਇਹ।
ਇਹ ਸੈਟਿਨ ਹੈ ਜੀ, ਪੇਪਰ ਮੇ ਮੈਟ ਹੁੰਦਾ।
ਇਹ ਗੱਲਾਂ ਹੀ ਨਵੀਆਂ ਕਰਦਾ ਯਾਰ ਪ੍ਰੀਤ ਆਪਣੇ ਕੋਲੇ ਇਹ।
ਆ ਦੇਖੋ, ਲਗਜ਼ਰੀ ਆਈਟਮ ਪੂਰੀ।
ਲੈ ਆ ਹੁਣ ਇਹਨੂੰ ਇਹ ਉੱਚੇ ਨੀਵੇਂ ਨੂੰ ਕੀ ਕਹਿ ਦਿੰਦੇ, ਜਿਹੜਾ ਉੱਚਾ ਨੀਵਾਂ ਹੁੰਦਾ?
ਡੈਕੋਰ ਸੀਰੀਜ਼ ਕਹਿ ਦਿੰਦੇ ਆ ਜੀ ਇਹਨੂੰ ਆਪਾਂ।
ਡਿਕੋਰ ਸੀਰੀਜ਼। ਹੁਣ ਇੰਨਾ ਤਾਂ ਮੇਰੇ ਹਿਸਾਬ ਨਾਲ ਪ੍ਰੀਤ ਚੇਤੇ ਰੱਖਣਾ ਔਖਾ ਕਰਨੇ, ਇੰਨੀਆਂ ਗੱਲਾਂ ਦਾ ਚੇਤੇ ਰੱਖਣਾ ਔਖਾ ਹੈ।
ਹੁਣ ਆਹ ਚੀਜ਼ ਦੇਖੋ ਜੀ, ਬਹੁਤ ਇਹਨੂੰ ਲਾਈਨਰ ਪੰਚ ਕਹਿ ਦਿੰਦੇ ਆ ਜੀ।
ਇਹਨੂੰ ਵੀ ਫਿਰ ਮੈਂ ਡਿਕੋਰ ਹੀ ਕਹਿ ਸਕਦਾ।
ਆਹ ਵੀ ਚੀਜ਼ ਘੈਂਟ।
ਓਹੋ, ਹੁਣ ਇੱਥੇ ਨਵੀਂ ਗੱਲ ਕੱਢ ਮਾਰੀ।
ਇਹ ਸਾਰੇ ਬਾਥਰੂਮ ਦੇ ਕਨਸੈਪਟ ਹੈ ਜੀ, ਮੈਟ ਦੇ ਵਿੱਚ ਪੂਰੇ ਲਗਜ਼ਰੀ।
ਤੇ ਇਹਨੂੰ ਡਿਕੋਰ ਕਹਿ ਸਕਦਾ ਮੈਂ?
ਹਾਂਜੀ ਹਾਂ, ਬਿਲਕੁਲ।
ਮੈਂ ਕਿਹਾ ਇਹਦਾ ਨਾ ਹੁਣ ਕੋਈ ਨਵਾਂ ਸੱਪ ਕੱਢ ਦੇ ਵੀ ਆਹ ਫਲਾਨਾ। ਇਹਦੇ ਵਿੱਚ ਕਾਰਵਿੰਗ ਵੀ ਆ।
ਇਹ ਡੀਪ ਪੰਚ ਵਾਲੀ ਕਾਰਵਿੰਗ ਹੈ, ਉਦੋਂ ਵੀ ਘੈਂਟ ਚੀਜ਼ ਹੈ ਜੀ।
ਪਰ ਬਾਈ ਬਾਹਲਾ ਸੁਨੱਖਾ ਕੰਮ ਆ ਵੀ, ਬਾਹਲਾ ਸੁਨੱਖਾ ਕੰਮ ਆ, ਬਾਹਲਾ ਪਰੇ
ਤੁਹਾਨੂੰ ਆਹ ਚੀਜ਼ ਦਿਖਾਨਾ ਜੀ, ਅੱਜ ਕੱਲ ਬਹੁਤ ਜ਼ਿਆਦਾ ਟ੍ਰੈਂਡ ਹੈ। ਮੇਰਾ ਜਲੰਧਰ ਏਰੀਆ ਦੇ ਵਿੱਚ ਇਹ ਮਾਲ ਬਹੁਤ ਜਾਂਦਾ। ਜਿੰਨੇ ਮੇਰੇ NRI customer ਹੈ, ਸਾਰੇ ਇਸ ਚੀਜ਼ ਨੂੰ ਪਸੰਦ ਕਰਦੇ ਆ। ਸਾਰੀ ਕਾਰਵਿੰਗ ਹੈ, ਪੱਤੀ ਹਰ ਇੱਕ ਚਮਕਦੀ ਹੈ ਜੀ। ਦੇਖੋ ਮੈਟ ਦੇ ਵਿੱਚ।
ਹਨੇਰਾ ਹੋਊ ਹੋਰ ਦਿਸੂ, ਦਿਨ ਹੋਊ ਹੋਰ ਦਿਸੂ, ਸਵੇਰਾ ਹੋਊ ਹੋਰ ਦਿਸੂ।
ਦੇਖੋ, ਆ ਦੇਖੋ।
ਹਾਈਲਾਈਟ ਕਰਨੀ ਹੈ ਕੋਈ ਕੰਧ ਕੁੰਧ ਹਿਲਤ ਕਰਨੀ ਹੈ ਕੋਈ ਬੱਚਿਆਂ
ਜਿੰਨੇ ਸਾਡੇ ਹੁਣ ਹੋਟਲ ਪੈ ਰਹੇ ਨੇ ਜੀ, ਸਾਰੇ ਇਹ ਵਾਸ਼ਰੂਮ ਨੂੰ ਸਾਡੇ ਨੂੰ ਪਸੰਦ ਕਰ ਰਹੇ। ਇਹਦਾ ਮੈਟ ਹੈ ਜਿਹੜਾ ਨਾਰਮਲ ਮੈਟ ਨਹੀਂ, ਹੱਥ ਲਾ ਕੇ ਦੇਖੋ, ਸਟਰਕਚਰਡ ਮੈਟ ਹੈ ਜੀ।
ਇਹ ਉਹ ਆ ਵੀ ਜਿੱਤੇ ਬੰਦਾ ਸਲਿੱਪ ਨਹੀਂ ਕਰੂਗਾ ਜਮਾਂ।
ਪੱਥਰ ਜੇ ਵਾਂਗੂ ਮੈਟ ਲੱਗੂਗਾ ਵੀ ਪੱਥਰ ਲੱਗਿਆ ਹੋਇਆ। ਹੁਣ ਆਹ ਚੀਜ਼ ਦੇਖੋ ਕਾਰਵਿੰਗ ਦੇ ਵਿੱਚ। ਇਹ ਬਲੂ ਆਪਾਂ ਜਿਹੜਾ ਉੱਥੇ ਬਾਹਰ ਦੇਖਿਆ ਸੀ ਲੱਗਿਆ।
ਆਹਾ ਹਾ ਹਾ, ਆ ਉਹ ਪ੍ਰੀਤ, ਇਹ ਚ ਵੀ ਦੋ ਰੰਗ ਆ।
ਇਹ 'ਚ
ਇਹ ਮੁੰਡਾ ਕੱਢਦਾ ਕੜੈਲ ਸੱਜਣੋ। ਆਹਾ ਦੇਖ, ਆਹ ਗੱਲ ਕਰ, ਡਿਫਰੈਂਟ ਕਲਰ ਯਾਰ, ਜਮਾ ਡਿਫਰੈਂਟ ਕਲਰ ਜਿਹੜੇ ਵਾਕਿਆ ਹੀ ਕਮਾਲ।
ਇਹ ਅੱਜ ਕੱਲ ਆਹ ਚੀਜ਼ ਵੀ ਬਹੁਤ ਚੱਲਦੀ ਹੈ ਜੀ, 2x2 ਦੇ ਵਿੱਚ ਟਰੈਜ਼ੋ ਸੀਰੀਜ਼ ਦੇਖੋ।
ਇਹਨੂੰ ਕੀ ਕਹਿੰਦੇ ਆ?
ਮਰੱਕਨ।
ਮਰੱਕਨ, ਮਰੱਕਨ ਆਹ ਤਾਂ ਸੁਣੀ ਆ ਗੱਲ।
ਕਾਰਵਿੰਗ ਦੇ ਵਿੱਚ, ਹਾਂਜੀ ਹਾਂ।
ਮਰੱਕਨ, ਮਰੱਕਨ।
ਹੁਣ ਇਹਦੀ ਇੱਕ ਕੰਧ ਲੱਗਦੀ ਹੈ ਜੀ। ਫਰਸ਼ ਵੀ ਇਹਦਾ ਲੱਗਦਾ, ਬਾਕੀ ਕੰਧਾਂ ਇਹਦੀਆਂ ਲੱਗਦੀਆਂ।
ਯਾਰ ਬੰਦਾ ਘਰੇ ਆਵੇ ਤੇ ਉਹ ਕਵੇ ਕੀਤਾ ਕੀ ਆ ਤੁਸੀਂ, ਗੱਲ ਕੀ ਏ?
ਹੈਂ? ਮਰੱਕਣ ਪਿਆ ਦੇ ਇਹਦੇ ਨਾਲ ਵੀ।
ਆ ਪਿਆ, ਇਹਦੇ ਨਾਲ ਵੀ ਮਰੱਕਣ ਪਿਆ।
ਬਿਲਕੁਲ।
ਅੱਛਾ, ਇਹ ਕੋਈ ਐ ਸਗਨ ਆ, ਇੱਥੇ ਐ ਰੱਖਣਾ ਪੈਂਦਾ ਮਰੱਕਣ ਇੱਕ?
ਹਾਂਜੀ, ਇਹ ਤਾਂ ਵੈਸੇ ਸੋਹਣਾ ਲੱਗਦਾ ਜੀ।
ਸੋਹਣਾ ਲੱਗਣ ਵਾਸਤੇ। ਮੈਂ ਕਿਹਾ ਵੀ ਕਈ ਵਾਰੀ ਕੋਈ ਊਂ ਵਿਧੀ ਵਿਧਾਨ ਹੁੰਦਾ ਵੀ।
ਉਹ ਮੈਚ ਕਰਦਾ ਚ ਕੰਧਾਂ ਤੇ ਉਹ ਲੱਗਦਾ।
ਇਹ ਚ ਆ ਵੀ ਸਾਡੇ ਦੇਖੋ।
ਕਰ ਗੱਲ, ਕਰ ਗੱਲ, ਕਰ ਗੱਲ, ਕਰ ਗੱਲ, ਕਰ ਗੱਲ ਕਰਨਿਆ, ਕਰ ਗੱਲ ਪੁੱਤ। ਦੇਖ ਸੋਹਣਿਆ, ਦੇਖ ਪ੍ਰੀਤ, ਦੇਖ ਪ੍ਰੀਤ, ਕਰ ਗੱਲ। ਦੇਖ ਆਉਂਦਾ ਚੜ੍ਹਦੇ ਤੋਂ ਚੜ੍ਹਦਾ, ਦੇਖ ਆਉਂਦਾ ਚੜ੍ਹਦੇ ਤੋਂ ਚੜ੍ਹਦਾ, ਕਰ ਗੱਲ। ਆਹ ਦੇਖ ਮਗਰਲੇ ਪਾਸੇ ਆਹ ਲੁਕਿਆ ਹੀ ਰਹਿ ਗਿਆ ਸੀ।
ਇਹ 2x2 22 ਰੁਪਏ ਫੁੱਟ ਵਾਲੀ ਜਿਹੜੀ ਛੱਤਾਂ ਤੇ ਲਵਾਉਂਦੇ ਆ ਜੀ ਆਪਾਂ।
ਪੱਕੀ ਗੱਲ ਆ ਇਹ?
ਜਮਾਂ ਪੱਕੀ ਹੈ ਜੀ।
ਬਾਪੂ ਨਾਲ ਰਾਇ ਕਰਿਆ ਉੱਥੇ ਬੈਠਾ, ਇਹ ਨਾ ਹੋਵੇ ਬਾਪੂ ਗਾਲਾਂ ਦੇਵੇ ਵੀ ਸਸਤੀ ਕਹਿਤੀ।
ਬਿਲਕੁਲ ਬਿਲਕੁਲ, ਜਿਵੇਂ ਜਿੰਨਾ ਮਰਜ਼ੀ ਮਾਲ ਲੈ ਲਓ, ਹਰ ਟਾਈਮ ਆਪਣੇ ਕੋਲ ਅਵੇਲੇਬਲ ਹੈ। ਇਸ ਚ ਕਲਰ ਵੀ ਬਹੁਤ ਨੇ ਜੀ।
ਜਦੋਂ ਜਹਾਜ਼ ਤੋਂ ਦੀ ਮੰਤਰੀ ਲੰਘੇ ਤੇ ਉਹਨੂੰ ਛੱਤ ਤੇ ਐਂ ਲੱਗੇ ਵੀ ਬੱਦਲ ਕਿੱਥੇ ਫਿਰਦੇ ਆ, ਬੱਦਲਾਂ ਵਾਲੀ ਫੀਲਿੰਗ ਆਊਗੀ। ਆਹ ਛੱਤ ਤੇ ਲੱਗੂਗੀ 22 ਰੁਪਏ ਫੁੱਟ ਦੇ ਵਿੱਚ।
ਇਹਦੇ ਵਿੱਚ ਮੈਂ ਤੁਹਾਨੂੰ ਹੋਰ ਵੀ ਦਿਖਾਣਾ।
ਰੰਗ ਮਾੜੇ ਜਿਹੇ ਖਿੱਚ ਇਹਦੇ ਵਿੱਚ।
ਕਰੀਮ ਤੇ ਬਰਾਊਨ।
ਹਾਂ, ਆਹ ਜਿਹੜਾ ਟ੍ਰੈਡੀਸ਼ਨਲ ਚੱਲਦਾ ਹੈ।
ਬਲੈਕ ਤੇ ਗ੍ਰੇ ਵੀ ਆਂਦਾ ਇਸ 'ਚ। ਬਹੁਤ ਸੋਹਣਾ ਜੀ।
ਹੋਰ ਖਿੱਚ, ਖਿੱਚ।
ਆ 16 16 ਆ ਗਈ ਜੀ ਆਪਣੀ, ਦੇਖੋ।
ਠੀਕ ਹੈ, ਆ ਖਾਲੀ ਹੈ, ਆ ਜਾ ਇਹਦੇ ਤੇ ਆ ਜਾ। ਇਹ ਸਾਈਜ਼ ਛੋਟੇ ਹੋਣ ਨਾਲ ਕੋਈ ਰੇਟ ਦਾ ਮਾੜਾ ਮੋਟਾ ਫਰਕ ਪੈਂਦਾ?
ਹਾਂਜੀ, ਇਹ 27 ਰੁਪਏ 70 ਪੈਸੇ ਫੁੱਟ ਪੈਂਦੀ ਹੈ, 250 ਦਾ ਡੱਬਾ ਅਪਰੋਕਸੀਮੇਟ ਇਹ।
ਠੀਕ ਆ।
ਇਹ ਮੋਟਾਈ ਕਿੰਨੇ ਵਾਲੀ ਸੀ ਉਹ?
ਇਹਦੀ 12 mm ਮੋਟਾਈ ਹੈ।
ਚਲ ਆ ਜਾ ਪ੍ਰੀਤ, ਮਾੜਾ ਜਿਹਾ ਉੱਧਰ ਵੀ ਦਿਖ ਗਏ। ਆਹ ਵੁਡਨ ਸਲੈਬ।
ਇਹ ਵੁਡਨ ਹੈ ਜੀ। ਅੱਜ ਕੱਲ ਹਰ ਇੱਕ ਕੋਠੀ 'ਚ ਇੱਕ ਟ੍ਰੈਂਡ ਹੈ ਵੀ ਇੱਕ ਕਮਰਾ ਇਹਦਾ ਲੱਗਦਾ ਹੀ ਲੱਗਦਾ ਸਾਡੀ ਦਾ, ਜਾਂ ਬਾਹਰ ਫਰੰਟ ਤੇ ਐਲੀਵੇਸ਼ਨ ਲੱਗਦੀ ਹੈ ਇਹ।
ਇਹ ਕੋਠੀ ਦੇ ਫਰਸ਼ਾਂ ਤੇ ਲੱਗਦੀ ਆ। ਇਹਦਾ ਰੇਟ ਰੂਟ ਤਾਂ ਬਾਹਲਾ ਹੁੰਦਾ ਹੋਊਗਾ, ਕੋਈ ਫਰਕ?
ਇਹ ਮੈਟਰੋ ਕੰਪਨੀ ਦਾ ਕਰਦੇ ਆ ਜੀ। ਇਹਦਾ ਵੀ ਰੇਟ ਬਿਲਕੁਲ ਵਾਜਿਬ ਹੀ ਹੈ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਇਹਨੂੰ ਫਲੋਰ ਤੇ ਵੀ ਲਾ ਲਓ, ਇਹਦੀ ਸਾਡੀ ਗਲੇਸ 'ਚ ਕੋਈ ਨਹੀਂ ਫਰਕ ਪਊਗਾ।
ਅੱਛਾ, ਤੇ ਆ ਉਹ ਨਹੀਂ ਆ ਗਈਆਂ ਜਿਹੜੀਆਂ ਸਲੈਬਾਂ ਜੀਆਂ ਆਪਾਂ ਉਹ ਤੇ ਪਾਈ ਆ?
ਇੱਕ ਤਾਂ ਜਿਹੜੀ ਆਪਾਂ ਕੋਠੀ 'ਚ ਦੇਖੀ ਸੀ ਜੀ, ਉਹ ਲੱਗ ਰਹੀ ਹੈ।
ਹਾਂ ਹਾਂ,
ਉਹ ਪਈ ਹੈ ਜੀ, ਉਹ ਲੱਗੀ ਪਈ ਹੈ।
ਪੌੜੀਆਂ ਵਾਲਾ।
ਉਹ ਆਹਾ ਭਾਈ, ਆਹਾ ਜਿਹੜਾ ਪੌੜੀਆਂ ਤੇ ਲਾਇਆ, ਆਹ ਦੇਖ, ਆਹਾ ਉਹ ਮੈਨ ਮੇਡ ਪੱਥਰ, ਇਟਾਲੀਅਨ ਪੱਥਰ।
ਹਾਂਜੀ ਬਿਲਕੁਲ, ਇਹਦੇ 'ਚ ਕਲਰ ਆਪਣੇ ਕੋਲ ਬਹੁਤ ਆਉਂਦੇ ਆ। ਕਿਚਨ 'ਚ ਅੱਜ ਕੱਲ੍ਹ ਪੌੜੀਆਂ 'ਚ ਸਾਡੇ ਕੋਲ ਇਹ ਲੱਗ ਰਿਹਾ ਸਭ ਤੋਂ ਵੱਧ, ਇਹ ਪੌੜੀਆਂ 'ਚ ਤੇ ਕਿਚਨ 'ਚ ਯੂਜ਼ ਹੋ ਰਿਹਾ।
ਤੇ ਜੇ ਕੋਈ ਪੌੜੀਆਂ ਤੇ ਆਹ ਲਾ ਲੇ, ਤੈਨੂੰ ਕੋਈ ਇਤਰਾਜ਼?
ਕੋਈ ਇਤਰਾਜ਼ ਨਹੀਂ ਜੀ।
ਬਸ ਫੇਰ ਠੀਕ ਆ। ਅਸੀਂ ਤਾਂ ਇਹੀ ਪੁੱਛਦੇ ਸੀ ਵੀ ਬਾਈ ਇਤਰਾਜ਼ ਨਾ ਕਰੇ ਕਿਸੇ ਗੱਲ ਦਾ।
ਇਹ ਸਾਡੀਆਂ ਆਪਦੀਆਂ ਪੌੜੀਆਂ ਤੇ ਅਸੀਂ ਲਾ ਰੱਖਿਆ ਵਾਈਟ ਕਲਰ ਦਾ।
ਅੱਛਾ, ਤੁਸੀਂ ਲਾ ਰੱਖਿਆ। ਤੇ ਇਹਨੂੰ ਜੇ ਕੋਈ ਬਾਹਰ ਥੰਮਲਿਆਂ ਤੇ ਕੰਧਾਂ ਤੇ ਲਾ ਲੇ ਵੀ ਤੈਨੂੰ ਕੋਈ ਇਤਰਾਜ਼ ਹੋਵੇ?
ਨਹੀਂ ਨਹੀਂ, ਐਲੀਵੇਸ਼ਨ ਟਾਈਲ ਆ ਦੇਖੋ ਬਹੁਤ।
ਇਹ ਆਪਾਂ ਟਾਇਲ ਆ ਕਿ ਪੱਥਰ ਆ? ਕੋਈ ਗੱਲਬਾਤ ਸਮਝਾ ਸਕਦੇ ਹੋ ਮੈਨੂੰ?
ਇਹ ਹੈਗੀ ਟਾਈਲ ਹੈ, ਲੱਗੂਗੀ ਪੱਥਰ ਵਰਗੀ ਜੀ।
ਅੱਛਾ, ਇਹ ਲੈ ਪ੍ਰੀਤ,
ਇੱਧਰ ਹੋਰ ਡਿਜ਼ਾਈਨ ਵੀ ਹੈਗੇ ਆ।
ਇੱਧਰ ਤੂੰ ਤੇਰੇ ਪਿਛਲੇ ਪਾਸੇ ਹਜੇ ਤੂੰ ਝਾਕੇਗਾ ਤਾਂ ਹੋਰ ਮਿਲਣਗੇ। ਲੈ, ਪੱਥਰ ਵਾਲਾ ਫੀਲਿੰਗ, ਟਾਇਲ ਵਾਲਾ ਰੇਟ।
ਬਿਲਕੁਲ।
ਇਹ ਬੜਾ ਮਹਿੰਗਾ ਹੁੰਦਾ ਹੋਊ ਇਹ?
ਨਹੀਂ, 28 ਰੁਪਏ ਫੁੱਟ ਦੇ ਵਿੱਚ ਦੇ ਰਹੇ ਹਾਂ ਜੀ ਆਪਾਂ।
ਉਹ ਤੁਹਾਡਾ ਭਲਾ ਹੋ ਜੇ, 28 ਰੁਪਈਏ 'ਚ ਹੀ ਸਵਾਦ ਲੈ ਸਕਦੇ ਆ ਕਰਨਿਆ, ਕੋਈ ਐਡੀ ਗੱਲ ਨਹੀਂ। ਬਾਹਲੇ ਅਮੀਰਾਂ ਬੰਦਿਆਂ ਦੇ ਬਾਹਲਾ ਮਹਿੰਗਾ ਨਹੀਂ ਲੱਗਿਆ ਹੁੰਦਾ। ਇਹ ਗੱਲਾਂ ਦਾ ਪਤਾ ਕਿ ਇਹੋ ਜਿਹੀਆਂ ਦੁਕਾਨਾਂ ਤੇ ਹੀ ਲੱਗਦਾ। ਜੇ ਫਰਸ਼ 'ਚ ਉਹ ਥੱਲੇ ਕੁਝ ਪਿਆ ਨਹੀਂ ਤੇਰੇ ਫਰਸ਼ ਤੇ ਲਾਉਣ ਵਾਲਾ?
ਉਹ 20 ਬਾਈ 20 ਦੇ ਡਿਜ਼ਾਈਨ ਆ ਜੀ। ਇਹ ਸਾਰੇ ਆਪਣੇ ਉਸ ਤੋਂ ਵੀ ਕਲਾਸਿਕ ਡਿਜ਼ਾਈਨ ਨੇ ਫਲੋਰ ਤੇ ਲੱਗਣ ਵਾਸਤੇ।
ਇਹ ਮਹਿੰਗੇ ਹੋਣਗੇ?
ਨਹੀਂ, ਇਹ ਵੀ ਵਾਜਿਬ ਹੀ ਹੈ ਜੀ।
ਅੱਛਾ,
ਇਹ 290 ਰੁਪਏ ਦਾ ਡੱਬਾ ਦੇ ਰਹੇ ਹਾਂ ਜੀ ਆਪਾਂ।
ਤੇ ਫੇਰ ਮੰਨ ਲਓ ਤੁਹਾਨੂੰ ਹੁਣ ਡੀਕਦੇ ਕਿਹਨੂੰ ਆ ਹੁਣ ਪ੍ਰੀਤ? ਹੁਣ ਕੋਈ ਡੀਕਣ ਵਾਲੀ ਕੋਈ ਗੱਲ ਰਹਿ ਗਈ ਆ ਪੁੱਤ? ਤੇ ਆ ਇਧਰਲੇ ਪਾਸੇ ਬੁਲਬੁਲੇ ਕਾਹਤੋਂ ਲਾਏ ਪਏ ਆ ਭਲਾ?
ਇਹ ਦੀਵਾਲੀ ਦੇ ਤਿਉਹਾਰ ਤੇ ਜੀ ਸਾਰਿਆਂ ਨੂੰ ਆਪਾਂ
ਰੇਟ ਰੂਟ ਕੋਈ ਕੀਤਾ ਕੰਸੈਸ਼ਨ ਕੋਈ?
ਬਿਲਕੁਲ ਬਿਲਕੁਲ। ਟਾਈਲ ਦੇ ਵਿੱਚ ਸਾਰਾ ਜਿਵੇਂ 30 ਰੁਪਏ ਸਕੁਅਰ ਫੁੱਟ ਚ ਪ੍ਰੀਮੀਅਮ ਦੇ ਰਹੇ ਹਾਂ। ਇਹ ਸਾਰੀਆਂ ਲਗਜ਼ਰੀ ਆਈਟਮਾਂ ਤਾਂ ਤੁਸੀਂ ਦੇਖ ਸਕਦੇ ਹੋ, ਜਿਵੇਂ ਸਭ ਬਹੁਤ ਹੀ ਘੱਟ ਰੇਟ ਦੇ ਵਿੱਚ ਆਪਾਂ ਤੇ ਹਾਈ ਕੁਆਲਿਟੀਜ਼ ਦੇ ਰਹੇ ਹਾਂ। ਜਿਵੇਂ ਆ ਸਾਰੀਆਂ ਵੈਨਿਟੀਜ਼ ਦੇਖ ਲਓ।
ਆਹ ਕਿੰਨੇ ਕੁ ਦੀ ਹੋਊ ਵੈਨਿਟੀ ਜੇ ਐ ਅੰਦਾਜ਼ਾ ਜਾਂ ਕੋਈ ਰੇਟ?
ਇਹ 14,500 ਦੀ ਹੈ ਜੀ।
ਆ ਵਿੱਚੇ ਹੀ ਆਹ ਮਿਲੂ?
ਸਾਰਾ ਕੰਪਲੀਟ ਸੈਟ।
ਆ ਸ਼ੈਂਕ ਵੀ ਵਿੱਚੇ ਹੀ?
ਬਿਲਕੁਲ।
ਵਿੱਚੇ ਹੀ ਆਹ।
ਇੰਪੋਰਟਡ ਟੇਬਲ ਟੌਪ ਹੈ, ਇੰਡੀਅਨ ਨਹੀਂ ਹੈਗਾ ਜੀ ਇਹ।
ਅੱਛਾ,
ਆ ਸਿੰਕ ਕਿੰਨੇ ਪਏ ਆ?
ਇਹਦੇ ਅੰਦਰ ਲੱਗਿਆ ਵਾ, ਇਹਦੇ ਬਾਹਰ ਲੱਗਿਆ ਵਾ।
ਹਾਂਜੀ।
ਤੇ ਇਹਦੇ ਆਹ ਕੋਮਾ ਜਿਹਾ ਬਣਾਇਆ ਹਨਾ?
ਬਿਲਕੁਲ, ਇਹ ਐਂ ਖੁੱਲਦਾ, ਸੌਫਟ ਕਲੋਜ਼, ਆਪੇ ਬੰਦ ਹੋਊਗੀ।
ਮੈਂ ਤਾਂ ਕਿਹਾ ਕਿਤੇ ਡਿਜ਼ਾਈਨ ਬਣਾਇਆ ਐਂ ਕਰਕੇ ਐਂ ਕੀਤੀ ਵੀ ਹਲਤ ਹੈ ਪੁੱਤ। ਇਹਦੇ ਤਾਹਾਂ ਵੀ ਆਹ ਦੇਵਾਂਗੇ ਆਪਾਂ।
ਇਹ ਸਾਈਡ ਤੇ ਲਾਉਣੀ ਹੈ ਜੀ ਆਪਾਂ।
ਇੱਕ ਇੱਕ
ਅੱਛਾ।
ਬੈੱਡ ਦੇ ਹੁੰਦਾ।
ਤੇ ਆਹ ਲੱਕੜ ਦੀ ਬਣਾਤੀ।
ਹਾਂਜੀ। ਇਹ ਬਿਲਕੁਲ, ਪਰ ਇਹ ਕੀ ਹੈ ਨਾ, ਸਨਮਾਈਕਾ ਜਿਹੜਾ ਹੁਣ ਬਾਥਰੂਮ ਦੇ ਵਿੱਚ ਖਰਾਬ ਹੋ ਜਾਂਦਾ, ਇਹ ਪੇਪਰ ਲੱਗਿਆ ਹੋਇਆ ਹੈ, ਮਾਈਕਾ ਨਹੀਂ ਹੈਗਾ। ਬਹੁਤ ਵਧੀਆ ਚੀਜ਼ ਹੈ, ਹਾਈ ਕੁਆਲਿਟੀ ਹੈ, ਸਾਰੀ ਬਾਹਰੋਂ ਆਉਂਦੀ ਹੈ ਵੀ।
ਅੱਛਾ, ਖਰਾਬ ਨਾ ਹੋਊਗੀ?
ਨਹੀਂ, ਖਰਾਬ ਨਹੀਂ ਹੁੰਦੀ ਜੀ।
ਵੀ ਗਿੱਲੀ ਗੁੱਲੀ ਹੋ ਗਈ।
ਪੇਪਰ ਲੱਗਿਆ ਹੋਇਆ ਨਾ, ਸਨਮਾਈਕਾ ਨਹੀਂ ਹੈਗਾ।
ਅੱਛਾ।
ਮਸ਼ੀਨ ਨਾਲ ਪੇਪਰ ਲੱਗਦਾ।
ਮਤਲਬ ਟੂਟੀ ਟੱਪੜੇ ਵਾਲਾ ਆਪਣੇ ਕੋਲ ਸਾਰਾ ਸਮਾਨ ਮਿਲ ਜਾਂਦਾ ਕੋਈ
ਬਿਲਕੁਲ, ਵਾਸ਼ ਬੇਸਿਨ ਵਗੈਰਾ ਸਾਰੇ ਲਗਜ਼ਰੀ।
ਨੰਬਰ ਨੋਟ ਕਰੋ ਬੋਹੇ ਵਾਲਿਓ, ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਤੁਸੀਂ ਹੁਣ ਕਹੋ ਵੀ ਸਾਨੂੰ ਸ਼ਹਿਰ ਜਾਣ ਦੀ ਲੋੜ ਆ, ਉਹ ਤਾਂ ਐਵੇਂ ਗੱਲਾਂ ਹੀ ਬਣੀਆਂ, ਊਂ ਹੀ ਤੁਰੇ ਫਿਰਨਾ, ਤੇਲ ਫੂਕਦੇ ਤੁਰੇ ਫਿਰੋ। ਹੁਣ ਆਹ ਚੀਜ਼ ਦੱਸੋ, ਭਾਲੋ ਸ਼ਹਿਰੋਂ ਕਿੱਥੋਂ ਭਾਲਦੇ ਆ? ਇਹ ਹੈ ਕੀ ਆ ਇਹ ਆਹ?
ਇਹ ਟਫਨ ਗਲਾਸ ਦੇ ਵਿੱਚ ਬਣਿਆ ਹੋਇਆ ਹੈ ਜੀ ਸਾਰਾ। ਇਹਦਾ ਪਾਣੀ ਵੀ ਵਾਟਰਫਾਲ ਵਾਂਗੂ ਆਉਂਦਾ, ਜਿਵੇਂ ਝਰਨਾ ਡਿੱਗੂਗਾ।
ਅੱਛਾ, ਲੈਦੀ ਚੀਜ਼ ਆ ਪ੍ਰੀਤ, ਐਵੇਂ ਕਰਕੇ ਗੇਅਰ ਪਾਉਣਾ ਤੇ ਝਰਨਾ ਆਊਗਾ ਇੱਥੇ। ਹੈਂ, ਨੰਬਰ ਨੋਟ ਕਰੋ ਯਾਰ, ਨੰਬਰ ਨੋਟ ਕਰੋ ਰੇਸ਼ੂ ਦਾ, ਫੋਨ ਕਰ ਲਓ ਹਰ ਵਕਤ, ਸੱਤੇ ਦੇ ਸੱਤੇ ਦਿਨ ਹਫਤੇ ਦੇ, ਮਹੀਨੇ ਦੇ 30 ਦੇ 30 ਦਿਨ, ਕੱਤਕੇ ਮਹੀਨੇ 'ਚ ਵੀ 31 ਦਿਨ ਇਹ ਇੱਥੇ ਹੀ ਹੁੰਦਾ ਬੋਹੇ ਦੇ ਵਿੱਚ।
ਬਿਲਕੁਲ।
ਬਹੁਤ ਚੰਗਾ ਕੰਮ ਕਰਦਾ ਮੁੰਡਾ, ਬਹੁਤ ਨਵੀਂ ਉਮਰ ਦਾ ਮੁੰਡਾ ਤੇ ਬਹੁਤ ਸੋਹਣਾ ਕੰਮ ਕਰ ਰਿਹਾ। ਨੰਬਰ ਇਹਦਾ ਨੋਟ ਕਰ ਲਓ, ਵੀਡੀਓ ਨੂੰ ਕਰ ਦਿਓ ਸ਼ੇਅਰ। ਜੇ ਕੋਈ ਮਕਾਨ ਪਾ ਰਿਹਾ ਤੇ ਉਹ ਸੱਜਣ ਦੇ ਤੁਸੀਂ ਘਰ ਮੂਹਰ ਦੀ ਲੰਘੇ ਸੀ ਕੱਲ, ਤੇ ਉਹਨੂੰ ਵੀਡੀਓ ਦਾ ਲਿੰਕ ਜ਼ਰੂਰ ਭੇਜ ਦਿਓ ਕਿ ਤੇਰੇ ਕੰਮ ਦੀ ਵੀਡੀਓ ਆ।